ਅ, ਮੇਰਾ ਨਾਮ ਅਮਨਦੀਪ ਸਿੰਘ ਆ, ਮੈਂ ਓਲੰਪਿਕ ਜਿਮ ਦਾ ਓਨਰ ਹਾਂ। ਮੈਂ ਖੁਦ ਇੱਕ ਪ੍ਰੋਫੈਸ਼ਨਲ ਐਥਲੀਟ ਹਾਂ, ਵਰਲਡ ਰਿਕਾਰਡ ਹੋਲਡਰ ਹਾਂ। ਤੇ ਅ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਮੇਰੀ GYM ਦੇ ਵਿੱਚ ਇੱਕ ਪੇਪਰ ਪਾਰਟਨਰ ਆ ਮਨ ਮਨਪ੍ਰੀਤ ਸੰਧੂ, ਠੀਕ ਹੈ। ਉਹਦੇ ਨਾਲ GYM ਦੀ ਸੇਲਜ਼ ਮੈਨੇਜਰ ਆ, ਜਿਹੜਾ ਅਕਾਊਂਟਸ ਦਾ ਕੰਮ ਦੇਖਦੀ ਹੈ, ਹਰਪ੍ਰੀਤ ਕੌਰ ਮੈਮ, ਠੀਕ ਹੈ। ਤੇ GYM ਦੇ ਵਿੱਚ ਕਿਸੇ ਗੱਲ ਨੂੰ ਲੈ ਕੇ, ਅਕਾਊਂਟਸ ਦੇ ਗੱਲ ਨੂੰ ਲੈ ਕੇ ਸਾਡੀ ਅ, ਗੱਲਬਾਤ ਚੱਲ ਰਹੀ ਸੀ, ਜਿਸ ਦੌਰਾਨ ਅ, ਹਿਸਾਬ ਨਾ ਦੇਣ ਤੇ ਮੈਨੂੰ ਪ੍ਰਵੋਕ ਕੀਤਾ ਗਿਆ GYM ਦੇ ਵਿੱਚ ਵੀ ਇਹ ਕੁਛ ਲੜਾਈ ਝਗੜਾ ਕਰੇ, ਠੀਕ ਨਹੀਂ। ਇਸ ਦੌਰਾਨ ਮੇਰੀ ਅ, ਪਹਿਲਾਂ ਅਕਾਊਂਟੈਂਟ, ਮੇਰੀ ਸੇਲਜ਼ਮੈਨ ਮੇਰੀ ਵੀਡੀਓ ਬਣਾ ਰਹੀ ਸੀ, ਮੈਂ ਉਹਦਾ ਫੋਨ ਦੇਖਿਆ ਵੀ ਉਹ ਵੀਡੀਓ ਬਣਾ ਰਹੀ ਸੀ। ਤੇ ਉਸ ਤੋਂ ਬਾਅਦ ਅ, ਜਿਹੜੀ ਮੇਰੀ ਪੇਪਰ ਪਾਰਟਨਰ ਆ ਮਨਪ੍ਰੀਤ ਸੰਧੂ, ਉਹ ਵੀ ਮੇਰੇ ਆਪਣੇ ਫੋਨ ਤੋਂ ਮੇਰੀ GYM ਦੇ ਵਿੱਚ ਵੀਡੀਓ ਬਣਾਉਣ ਲੱਗ ਪਈ ਤੇ ਮੈਨੂੰ ਪ੍ਰਵੋਕ ਕਰ ਰਹੀ ਸੀ, ਠੀਕ ਨਹੀਂ। ਇਸੇ ਦੌਰਾਨ ਜਿਵੇਂ ਮੈਂ ਫੋਨ ਫੜ ਕੇ ਸਾਈਡ ਤੇ ਨੀਚੇ ਕੀਤਾ ਤੇ ਮੇਰੇ ਪਾਰਟਨਰ ਨੇ ਮੇਰੇ ਤੇ ਹੱਥ ਚੁੱਕ ਦਿੱਤਾ। ਉਸੇ ਦੌਰਾਨ ਮੈਂ ਉਹਨੂੰ GYM ਤੋਂ ਬਾਹਰ ਜਾਣ ਲਈ ਕਿਹਾ। ਜਿੱਦਾਂ ਹੀ ਬਾਹਰ ਜਾਣ ਲਈ ਕਿਹਾ ਤੇ ਉਹਨੇ ਮੇਰੇ ਦਸਤਾਰ ਨੂੰ ਹੱਥ ਪਾ ਕੇ ਮੇਰੀ ਦਸਤਾਰ ਨੂੰ ਉਤਾਰ ਦਿੱਤਾ ਤੇ ਮੇਰੇ ਵਾਲਾਂ ਨੂੰ ਫੜ ਲਿਆ।
ਕਿੰਨੇ ਪਰਸੈਂਟ ਪਾਰਟਨਰ ਹੈ ਉਹ ਤੁਹਾਡੀ?
ਦੇਖੋ ਜੀ, ਪਾਰਟਨਰ ਇਨ ਦਾ ਸੈਂਸ ਉਹ ਸਿਰਫ ਪੇਪਰ ਵਰਕ 'ਚ ਹੈਗੀ ਆ। ਉਹ ਇੱਕ ਮੈਂ ਟੈਂਪਰੇਰੀ ਪੇਪਰ ਨਿੱਜੀ ਕਾਰਨਾਂ ਕਰਕੇ ਮੈਂ ਇੱਕ ਨਾ ਟੈਂਪਰੇਰੀ ਪਾਰਟਨਰਸ਼ਿਪ ਡੀਡ ਬਣਾਈ ਸੀ, ਜਿਸ ਨੂੰ ਮੈਂ ਰਜਿਸਟਰਡ ਨਹੀਂ ਕਰਾਇਆ ਕੋਰਟ ਦੇ ਵਿੱਚ, ਠੀਕ ਨਹੀਂ। ਜਿੰਨਾ ਵੀ GYM ਦੇ ਵਿੱਚ ਇਨਵੈਸਟਮੈਂਟ ਹੈਗੀ ਆ, ਸਾਰੀ ਮੈਂ ਆਪਣੇ ਨਾਮ ਤੇ ਲੋਨ ਲੈ ਕੇ ਜਾਂ ਆਪਣੇ ਕੋਲੋਂ ਇਨਵੈਸਟ ਕੀਤਾ ਉਹਦੇ ਵਿੱਚ।
ਤੁਹਾਡੇ ਕਹਿਣ ਦਾ ਮਤਲਬ ਕਿ ਉਹ ਇਸ ਚੀਜ਼ ਦਾ ਫਾਇਦਾ ਚੁੱਕਦੀ ਪਈ?
ਉਹ ਇਸੇ ਚੀਜ਼ ਦਾ ਫਾਇਦਾ ਚੁੱਕ ਰਹੀ ਆ ਵੀ ਇੱਕ ਲਾਲਚ ਵਿੱਚ ਆ ਕੇ ਵੀ ਅੱਜ ਮੇਰੀ ਮੀਨਸ GYM ਦੇ ਉੱਤੇ ਵੀ ਹੱਕ ਜਤਾ ਰਹੀ ਆ। ਫਿਰ ਜੇਕਰ ਕੋਈ ਪਾਰਟਨਰ, ਕਿਸੇ ਨੇ ਕੋਈ ਪੈਸਾ ਇਨਵੈਸਟ ਕੀਤਾ, ਉਹ ਕਦੇ ਵੀ ਆਪਣੇ ਕੰਮ ਨੂੰ ਨੁਕਸਾਨ ਨਹੀਂ ਪਹੁੰਚਾਏਗਾ। ਅੱਜ ਦੀ ਡੇਟ ਦੇ ਵਿੱਚ ਉਹ ਮੇਰੀ ਸਾਖ ਨੂੰ ਵੀ ਨੁਕਸਾਨ ਪਹੁੰਚਾ ਰਹੀ ਆ, ਮੇਰੇ ਕਾਰੋਬਾਰ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜੇਕਰ ਉਹ ਸੀਰੀਅਸਲੀ ਜੇ ਇਨਵੈਸਟਰ ਹੁੰਦੀ ਇਹਦੇ ਵਿੱਚ, ਤੇ ਉਹ ਕਦੀ ਵੀ ਇੱਦਾਂ ਦੇ ਕੰਮ ਨਾ ਕਰਦੇ।
ਤੁਹਾਡੇ ਅਕਾਊਂਟ ਦੇ ਵਿੱਚ ਕਿੰਨੇ ਦਾ ਹੇਰ ਫੇਰ ਹੋਇਆ ਹੁੰਦਾ?
ਦੇਖੋ ਜੀ, ਪਿਛਲੇ ਤਿੰਨ ਮਹੀਨੇ ਤੋਂ ਮੇਰੇ ਅਕਾਊਂਟ ਦੇ ਵਿੱਚ ਲਗਭਗ ਲਗਭਗ ਹਰ ਮਹੀਨੇ ਦੋ ਤਿੰਨ ਲੱਖ, ਦੋ ਤਿੰਨ ਲੱਖ ਰੁਪਏ ਦਾ, ਠੀਕ ਨਹੀਂ, ਡਿਫਰੈਂਸ ਆ ਰਿਹਾ, ਠੀਕ ਨਹੀਂ। ਹੁਣ ਮੈਂ ਆਪਣੇ ਅਕਾਊਂਟੈਂਟ ਨੂੰ ਬੁਲਾ ਰਿਹਾ ਉਸ ਚੀਜ਼ ਦੇ ਲਈ ਵੀ ਮੈਨੂੰ ਇਹਦੇ ਤੇ ਸ਼ੱਕ ਹੈਗਾ। ਹੁਣ ਉਹ ਅਕਾਊਂਟੈਂਟ ਨੂੰ ਅਕਾਊਂਟੈਂਟ ਪੇਸ਼ ਨਹੀਂ ਹੋ ਰਿਹਾ ਔਰ ਅਕਾਊਂਟੈਂਟ ਦਾ ਅੱਗੋਂ ਮੈਸੇਜ ਆਉਂਦਾ, "I am duty with Manpreet Sandhu." ਠੀਕ ਨਹੀਂ। ਉਹ ਮਨਪ੍ਰੀਤ ਦੇ ਕਹਿਣ ਤੇ ਹੀ ਜੋ ਕਰ ਰਹੀ ਸੀ ਤੇ ਜਦੋਂ ਵੀ ਮੈਂ ਕਾਫੀ ਦੇਰ ਤੋਂ ਬੁਲਾ ਰਿਹਾ। ਹੁਣ ਮੈਂ ਉਹਦੇ ਖਿਲਾਫ ਇੱਕ ਆਪਣੇ ਸਿਵਲ ਲਾਈਨ ਥਾਣੇ ਦੇ ਵਿੱਚ ਕੰਪਲੇਂਟ ਦਿੱਤੀ ਹੈ ਮਨਪ੍ਰੀਤ ਅਤੇ ਹਰਪ੍ਰੀਤ ਕੌਰ ਦੇ ਖਿਲਾਫ, ਤੇ ਮੈਨੂੰ ਪੂਰੀ ਉਮੀਦ ਆ ਮੇਰੀ ਕੰਪਲੇਂਟ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਜਿਹੜੀ ਮਾਰਕਟਾਈ ਹੋਈ ਉਹਦੀ ਦਰਖਾਸਤ ਦਿੱਤੀ ਗਈ ਜਾਂ ਫਿਰ ਤੁਹਾਡੇ ਦੀ ਘਪਲੇਬਾਜ਼ੀ ਹੋਈ ਪਹਿਲਾਂ ਉਹਦੀ ਦਰਖਾਸਤ ਦਿੱਤੀ ਗਈ?
ਮੈਂ ਦੋਨਾਂ ਦੀ ਦਰਖਾਸਤ ਦਿੱਤੀ।
ਦੋਨਾਂ ਦੀ ਦਰਖਾਸਤ।
ਹਾਂਜੀ।
ਅੱਛਾ, ਅ, ਜਿਹੜੀ ਦਰਖਾਸਤ ਤੁਸੀਂ ਦਿੱਤੀ ਆ, ਤੁਸੀਂ ਕਹਿੰਦੇ ਵੀ ਕਿ ਪਾਰਟਨਰਸ਼ਿਪ ਨਹੀਂ ਹੈਗੀ ਕੋਈ ਪਾਰਟਨਰ, ਸਿਰਫ ਕਾਗਜ਼ੀ ਵਿੱਚ ਹੈਗੀ ਸੀ ਫਿਲਹਾਲ ਦੀ ਘੜੀ, ਕੋਈ ਨਿੱਜੀ ਕਾਰਨ ਕਰਕੇ, ਤਾਂ ਕੀ ਉਹ ਸਾਬਤ ਕਰ ਸਕੋਗੇ ਤੁਸੀਂ ਕੱਲ ਨੂੰ ਥਾਣੇ ਦੇ ਵਿੱਚ ਜਾਂ ਕੋਰਟ ਦੇ ਵਿੱਚ?
ਹਾਂਜੀ। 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 ਹਾਂਜੀ, ਮੇਰੇ ਕੋਲ ਜੀ ਸਾਰੇ A to Z investment proof ਮੇਰੇ ਕੋਲ ਹੈਗੇ ਨੇ ਵੀ ਸਾਰਾ GYM ਦਾ ਇੱਕ ਇੱਕ ਰੁਪਿਆ ਜੋ ਵੀ ਹੈਗਾ, ਸਾਰਾ ਮੈਂ ਆਪਣੇ ਅਕਾਊਂਟ ਦੇ ਵਿੱਚ ਇਨਵੈਸਟ ਕੀਤਾ ਹੈ। ਹਾਂ, ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ, ਉਹ ਜਦੋਂ ਵੀ ਲੋੜ ਪਏਗੀ ਮੈਂ ਉਹਨੂੰ ਪੇਸ਼ ਕਰ ਸਕਦਾ।
ਕਿੰਨੀ ਦੇਰ ਹੈ ਲਗਾਤਾਰ ਜਿਹੜੀ ਮਾਰਕਟਾਈ ਚੱਲਦੀ ਸੀ?
ਇਹ ਤਕਰੀਬਨ ਕੋਈ ਮਾਰਕੀਟ ਪ੍ਰਾਈਸ ਦਾ ਜਿਵੇਂ
ਅੱਛਾ।
ਤਕਰੀਬਨ ਇੱਕ ਡੇਢ ਮਿੰਟ ਦਾ ਕਲਿੱਪ ਹੈਗਾ।
ਅੱਛਾ, ਅ, ਜਿਹੜੀ ਅ, ਤੁਸੀਂ ਕਰਦੇ ਹੋ ਕਿ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਹੈ, ਕੀ ਇਹਨੂੰ ਲੈ ਕੇ ਤੁਸੀਂ ਅਕਾਲ ਤਖਤ ਸਾਹਿਬ ਪੇਸ਼ ਹੋਵੋ?
ਹਾਂਜੀ। ਹਾਂਜੀ, ਮੈਂ ਇਹਦੇ ਅ, ਜਿੱਦਾਂ ਕਿ ਮੈਂ ਥਾਣੇ ਵਿੱਚ ਗਿਆ ਤੇ ਉਹਨਾਂ ਨੇ ਇਸ ਚੀਜ਼ ਨੂੰ ਇਗਨੋਰ ਕੀਤਾ। Then ਮੈਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਆਪਣੀ ਦਸਤਾਰ ਤੇ ਕੇਸਾਂ ਦੀ ਬੇ- ਬੇਅਦਬੀ ਨੂੰ ਲੈ ਕੇ, ਔਰ ਅਕਾਲ ਤਖਤ ਸਾਹਿਬ ਤੋਂ ਟੀਮ ਨੇ ਆ ਕੇ ਇਹਦੀ ਇਸ ਚੀਜ਼ ਦੀ ਵੈਰੀਫਿਕੇਸ਼ਨ ਵੀ ਕੀਤੀ ਹੈ, ਜਿਹਦੇ ਵਿੱਚ ਉਹ ਮੇਰੇ ਕੋਲ ਸਾਰੀ ਪੁੱਛਗਿੱਛ ਕਰਕੇ ਗਏ ਨੇ। ਸਾਰਾ ਕੁਝ ਉਹਨਾਂ ਨੇ ਇਸ ਮਸਲੇ ਨੂੰ ਸਮਝਿਆ ਤੇ ਸਾਰੇ ਵੀਡੀਓ ਫੁਟੇਜ ਨੂੰ ਉਹਨਾਂ ਨੇ ਦੇਖਿਆ, ਤੇ ਮੈਨੂੰ ਉਮੀਦ ਆ ਵੀ ਮੈਨੂੰ ਅ, ਅਕਾਲ ਤਖਤ ਸਾਹਿਬ ਤੋਂ ਵੀ ਇਨਸਾਫ ਮਿਲੂਗਾ ਇਹਦੇ ਪ੍ਰਤੀ। ਹਾਂਜੀ, ਪੁਲਿਸ ਅ, ਪੁਲਿਸ ਨੂੰ ਮੈਂ ਕੰਪਲੇਂਟ ਕੀਤੀ ਹੋਈ ਹੈ। ਪੁਲਿਸ ਵੱਲੋਂ ਵੀ ਮੈਨੂੰ ਪੂਰੀ ਉਮੀਦ ਆ ਵੀ ਮੈਨੂੰ ਇਨਸਾਫ ਦੇਣਗੇ।